ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Deep Knitting YouTube channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣਾ ਬੁਣਾਈ ਦਾ ਡਿਜ਼ਾਈਨ ਲੈ ਕੇ ਆਏ ਹਾਂ ਜੀ। ਇਹ ਡਿਜ਼ਾਈਨ ਆਪਣਾ 6 ਸਲਾਈਆਂ ਦਾ ਡਿਜ਼ਾਈਨ ਹੈ ਜੀ। 3 ਸਲਾਈਆਂ ਸਿੱਧੀ ਸਾਈਡ ਤੋਂ ਔਰ 3 ਸਲਾਈਆਂ ਉਲਟੀ ਸਾਈਡ ਤੋਂ ਪੈਂਦੀਆਂ ਇਸ ਡਿਜ਼ਾਈਨ ਨੂੰ ਬਣਾਉਣ ਲਈ। ਔਰ 6 ਕੁੰਡਿਆਂ ਦਾ ਡਿਜ਼ਾਈਨ ਹੈ ਜੀ। 6 ਦੇ ਮਲਟੀਪਲ ਆਪਾਂ ਕੁੰਡੇ ਲੈਣੇ ਇਸ ਡਿਜ਼ਾਈਨ ਨੂੰ ਬਣਾਉਣ ਲਈ। ਇਸ ਡਿਜ਼ਾਈਨ ਨੂੰ ਆਪਾਂ ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਹਾਂ, ਜਿਵੇਂ ladies cardigan, baby jacket, baby sweater, gent sweater. Design ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਰਿਕੁਐਸਟ ਹੈ ਜੀ, ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਨਾਲ ਲੱਗਦਾ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਜੀ, ਤਾਂ ਜੋ ਇਸ ਤਰ੍ਹਾਂ ਦੀ ਆਉਣ ਵਾਲੀਆਂ ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਜੀ। ਆਓ ਸ਼ੁਰੂ ਕਰੀਏ ਇਸ ਡਿਜ਼ਾਈਨ ਨੂੰ ਬਣਾਉਣਾ। ਇਸ ਡਿਜ਼ਾਈਨ ਨੂੰ ਬਣਾਉਣ ਲਈ ਆਪਾਂ 6 ਦੇ ਮਲਟੀਪਲ ਕੁੰਡੇ ਲੈਣੇ ਆ ਜੀ, ਪਲੱਸ 3 ਕੁੰਡੇ ਆਪਾਂ ਐਕਸਟਰਾ ਲੈਣੇ, ਇੱਕ ਕੁੰਡਾ ਐਕਸਟਰਾ ਆਪਾਂ ਫਸਟ ਤੇ ਰੱਖਣਾ, 2 ਕੁੰਡੇ ਐਕਸਟਰਾ ਆਪਾਂ ਲਾਸਟ ਉੱਪਰ ਰੱਖਣੇ ਆ। ਲਾਸਟ ਵਾਲੇ ਕੁੰਡਿਆਂ ਦੀ ਆਪਾਂ ਐਕਸਟਰਾ ਕੁੰਡਿਆਂ ਦੀ ਆਪਾਂ ਸਿੱਧੀ ਬੁਣਾਈ ਕਰਨੀ ਹੈ ਜੀ। ਫਸਟ ਸਲਾਈ ਜੀ ਇਸ ਡਿਜ਼ਾਈਨ ਦੀ, ਫਸਟ ਸਲਾਈ ਇਸ ਡਿਜ਼ਾਈਨ ਦੀ ਸਿੱਧੀ ਸਾਈਡ ਤੋਂ ਪਹਿਲਾ ਕੁੰਡਾ ਐਕਸਟਰਾ ਇਸ ਦੀ ਬੁਣਾਈ ਕਰ ਲੈਣੀ, ਉਸ ਤੋਂ ਬਾਅਦ ਇੱਕ ਕੁੰਡਾ ਉਲਟਾ ਬੁਣਾਈ ਕਰ ਲੈਣਾ ਆਪਾਂ, 5 ਕੁੰਡੇ ਸਿੱਧੇ, 1 2 3 4 5, 5 ਕੁੰਡੇ ਸਿੱਧੇ, ਅੱਗੇ ਇੱਕ ਕੁੰਡਾ ਉਲਟਾ, 5 ਕੁੰਡੇ ਸਿੱਧੇ, 5 ਕੁੰਡੇ ਆਪਣੇ ਸਿੱਧੇ ਆਉਣਗੇ ਜੀ। ਇਹੀ 6 ਕੁੰਡਿਆਂ ਦਾ ਪੈਟਰਨ ਆਪਾਂ ਪਹਿਲੀ ਸਿਲਾਈ ਦੇ ਵਿੱਚ ਰਿਪੀਟ ਕਰਦੇ ਜਾਣਾ। ਇੱਕ ਕੁੰਡਾ ਉਲਟਾ, 5 ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, 5 ਕੁੰਡੇ ਸਿੱਧੇ ਬੁਣਾਈ ਕਰ ਦੇਣੇ ਆਪਾਂ। ਆਪਾਂ ਇਸ ਡਿਜ਼ਾਈਨ ਨੂੰ 33 ਕੁੰਡਿਆਂ ਉੱਪਰ ਬਣਾ ਰਹੇ ਹਾਂ ਜੀ। 30 ਕੁੰਡੇ ਇਸ ਡਿਜ਼ਾਈਨ ਦੇ ਔਰ 3 ਕੁੰਡੇ ਆਪਾਂ ਐਕਸਟਰਾ ਲਏ ਆ। ਕੁੰਡਾ ਉਲਟਾ, 5 ਕੁੰਡੇ ਸਿੱਧੇ, 1 2 3 4 5, ਲਾਸਟ ਤੇ ਇੱਕ ਕੁੰਡਾ ਐਕਸਟਰਾ, ਇਸ ਦੀ ਆਪਾਂ ਸਿੱਧੀ ਬੁਣਾਈ ਕਰ ਦੇਣੀ ਹੈ। ਇੱਕ ਕੁੰਡਾ ਐਕਸਟਰਾ, ਇਸ ਨੂੰ ਆਪਾਂ ਸਲਿੱਪ ਕਰ ਲੈਣਾ।
ਦੂਸਰੀ ਸਿਲਾਈ ਇਸ ਡਿਜ਼ਾਈਨ ਦੀ ਉਲਟ ਸਾਈਡ ਤੋਂ ਜੀ। ਇਸ ਸਿਲਾਈ ਨੂੰ ਆਪਾਂ ਇਸ ਤਰ੍ਹਾਂ ਉਲਟਾ ਬੁਣ ਕੇ ਕੰਪਲੀਟ ਕਰ ਲਵਾਂਗੇ। ਥ੍ਰੈਡ ਆਪਣੀ ਸਾਈਡ, ਸਾਰੇ ਕੁੰਡਿਆਂ ਦੀ ਆਪਾਂ ਉਲਟੀ ਬੁਣਾਈ ਕਰ ਦੇਣੀ ਦੂਸਰੀ ਸਿਲਾਈ ਦੇ ਵਿੱਚ। ਸਾਰੇ ਕੁੰਡਿਆਂ ਦੀ ਉਲਟੀ ਬੁਣਾਈ ਕਰਕੇ ਆਪਾਂ ਇਸ ਸਿਲਾਈ ਨੂੰ ਕੰਪਲੀਟ ਕਰ ਲੈਣਾ ਜੀ। ਤੀਸਰੀ ਸਿਲਾਈ ਇਸ ਡਿਜ਼ਾਈਨ ਦੀ ਸਿੱਧੀ ਸਾਈਡ ਤੋਂ ਜੀ। ਇਸ ਸਿਲਾਈ ਨੂੰ ਆਪਾਂ ਪਹਿਲੀ ਸਿਲਾਈ ਵਾਂਗ ਹੀ ਬੁਣਾਈ ਕਰਨਾ। ਪਹਿਲਾ ਕੁੰਡਾ ਐਕਸਟਰਾ, ਇਸ ਦੀ ਬੁਣਾਈ ਕਰ ਲੈਣੀ ਹੈ। ਉਸ ਤੋਂ ਅਗਲਾ ਕੁੰਡਾ ਉਲਟਾ, ਨਾਲ ਵਾਲੇ ਪੰਜ ਕੁੰਡੇ ਸਿੱਧੇ। ਇਸ ਤਰ੍ਹਾਂ ਇੱਕ ਕੁੰਡਾ ਉਲਟਾ, ਪੰਜ ਕੁੰਡੇ ਸਿੱਧੇ। ਇਸ ਤਰ੍ਹਾਂ ਆਪਾਂ ਇਸ ਸਿਲਾਈ ਨੂੰ ਕੰਪਲੀਟ ਕਰ ਲੈਣਾ ਜੀ ਤੀਸਰੀ ਸਿਲਾਈ ਨੂੰ। ਚੌਥੀ ਸਿਲਾਈ ਇਸ ਡਿਜ਼ਾਈਨ ਦੀ ਉਲਟ ਸਾਈਡ ਤੋਂ ਜੀ। ਇਸ ਸਿਲਾਈ ਨੂੰ ਆਪਾਂ ਇਸ ਤਰ੍ਹਾਂ ਸਾਰੇ ਕੁੰਡਿਆਂ ਦੀ ਉਲਟੀ ਬੁਣਾਈ ਕਰ ਦੇਣੀ ਹੈ। ਥ੍ਰੈਡ ਆਪਣੀ ਸਾਈਡ ਰੱਖ ਕੇ ਸਾਰੇ ਕੁੰਡਿਆਂ ਦੀ ਆਪਾਂ ਉਲਟ ਬੁਣਾਈ ਕਰਕੇ ਚੌਥੀ ਸਿਲਾਈ ਨੂੰ ਬੁਣਾਈ ਕਰਕੇ ਕੰਪਲੀਟ ਕਰ ਲੈਣਾ ਜੀ। ਸਿਲਾਈ ਇਸ ਡਿਜ਼ਾਈਨ ਦੀ, ਪੰਜਵੀਂ ਸਿਲਾਈ ਇਸ ਡਿਜ਼ਾਈਨ ਦੀ ਸਿੱਧੀ ਸਾਈਡ ਤੋਂ ਜੀ। ਇਸ ਸਿਲਾਈ ਦੇ ਵਿੱਚ ਆਪਾਂ ਡਿਜ਼ਾਈਨ ਪਾਉਣਾ। ਪਹਿਲਾ ਕੁੰਡਾ ਐਕਸਟਰਾ, ਇਸ ਦੀ ਬੁਣਾਈ ਕਰ ਲੈਣੀ ਹੈ। ਇਸ ਤੋਂ ਅਗਲਾ ਕੁੰਡਾ ਆਪਾਂ ਉਲਟਾ ਬੁਣਾਈ ਕਰ ਲੈਣਾ। ਫਿਰ ਇੱਕ ਕੁੰਡਾ ਸਿੱਧਾ ਬੁਣਾਈ ਕਰਨਾ ਜੀ। ਇੱਕ ਕੁੰਡਾ ਸਿੱਧਾ ਬੁਣਾਈ ਕਰਨ ਦੇ ਬਾਅਦ ਤੀਸਰੇ ਕੁੰਡੇ ਦੇ ਨੀਚੋਂ 1, 2, 3, 4, 5, ਪੰਜਵੇਂ ਕੁੰਡੇ ਵਿੱਚੋਂ ਆਪਾਂ ਇੱਕ ਕੁੰਡਾ ਬੁਣਾਈ ਕਰ ਲੈਣਾ ਇਸ ਤਰ੍ਹਾਂ। ਇਸ ਕੁੰਡੇ ਨੂੰ ਆਪਾਂ ਲੂਜ਼ ਰੱਖਣਾ। ਇਸ ਤੋਂ ਅੱਗੇ ਚਾਰ ਕੁੰਡੇ ਸਿੱਧੇ ਬੁਣਾਈ ਕਰ ਦੇਣੇ ਆ ਜੀ। ਚਾਰ ਕੁੰਡੇ ਬੁਣਾਈ ਕਰਨ ਦੇ ਬਾਅਦ ਇੱਕ ਕੁੰਡਾ ਇਸ ਪੰਜਵੇਂ ਕੁੰਡੇ ਵਿੱਚੋਂ ਹੀ ਆਪਾਂ ਬੁਣਾਈ ਕਰ ਦੇਣਾ ਜੀ। ਇਸ ਤਰ੍ਹਾਂ ਇਸ ਕੁੰਡੇ ਨੂੰ ਵੀ ਆਪਾਂ ਥੋੜ੍ਹਾ ਜਿਹਾ ਲੂਜ਼ ਰੱਖਾਂਗੇ। ਅੱਗੇ ਇੱਕ ਕੁੰਡਾ ਉਲਟਾ, ਇਹੀ ਡਿਜ਼ਾਈਨ ਰਿਪੀਟ ਹੁੰਦਾ ਜਾਊਗਾ ਜੀ। ਇੱਕ ਕੁੰਡਾ ਸਿੱਧਾ, ਤੀਸਰੇ ਕੁੰਡੇ ਦੇ ਨੀਚੋਂ ਆਪਾਂ ਪੰਜਵੇਂ ਕੁੰਡੇ ਵਿੱਚ ਇੱਕ ਕੁੰਡਾ ਬੁਣਾਈ ਕਰਨਾ। 1, 2, 3, 4, 5।
ਇਸ ਤਰ੍ਹਾਂ। ਇਸ ਤੋਂ ਅੱਗੇ ਚਾਰ ਕੁੰਡੇ ਆਪਾਂ ਸਿੱਧੇ ਬੁਣਾਈ ਕਰ ਲੈਣੇ। ਅੱਗੇ ਪੰਜਵੇਂ ਕੁੰਡੇ ਵਿੱਚੋਂ ਹੀ ਆਪਾਂ ਇੱਕ ਕੁੰਡਾ ਬੁਣਾਈ ਕਰ ਲੈਣਾ। ਇਸ ਕੁੰਡੇ ਨੂੰ ਵੀ ਥੋੜਾ ਜਿਹਾ ਆਪਾਂ ਲੂਜ਼ ਰੱਖਾਂਗੇ। ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, 1 2 3 4 5, ਪੰਜਵੇਂ ਕੁੰਡੇ ਵਿੱਚੋਂ ਇੱਕ ਕੁੰਡਾ ਆਪਾਂ ਬੁਣਾਈ ਕਰ ਲਵਾਂਗੇ। ਇੱਕ ਕੁੰਡਾ, ਚਾਰ ਕੁੰਡੇ ਅੱਗੇ ਆਪਾਂ ਸਿੱਧੇ ਬੁਣਾਈ ਕਰ ਦੇਣੇ ਆ ਜੀ। ਚਾਰ ਕੁੰਡੇ ਸਿੱਧੇ ਬੁਣਾਈ ਕਰਨ ਦੇ ਬਾਅਦ ਪੰਜਵੇਂ ਕੁੰਡੇ ਵਿੱਚੋਂ ਹੀ ਆਪਾਂ ਇੱਕ ਕੁੰਡਾ ਬੁਣਾਈ ਕਰ ਲੈਣਾ ਇਸ ਤਰ੍ਹਾਂ। ਇੱਕ ਕੁੰਡਾ ਉਲਟਾ, ਅੱਗੇ ਫਿਰ ਇੱਕ ਕੁੰਡਾ ਸਿੱਧਾ, 1 2 3 4 5, ਪੰਜਵੇਂ ਕੁੰਡੇ ਵਿੱਚੋਂ ਇੱਕ ਕੁੰਡਾ ਬੁਣਾਈ ਕਰ ਲਵਾਂਗੇ। ਇਸ ਕੁੰਡੇ ਨੂੰ ਆਪਾਂ ਥੋੜਾ ਜਿਹਾ ਲੂਜ਼ ਰੱਖਣਾ ਜੀ। ਚਾਰ ਕੁੰਡੇ ਅੱਗੇ ਸਿੱਧੇ, ਚਾਰ ਕੁੰਡੇ ਸਿੱਧੇ ਬੁਣਾਈ ਕਰਨ ਦੇ ਬਾਅਦ ਪੰਜਵੇਂ ਕੁੰਡੇ ਵਿੱਚੋਂ ਇੱਕ ਕੁੰਡਾ ਆਪਾਂ ਬੁਣਾਈ ਕਰ ਲੈਣਾ ਇਸ ਤਰ੍ਹਾਂ। ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, 1 2 3 4 5, ਪੰਜਵੇਂ ਕੁੰਡੇ ਵਿੱਚੋਂ ਇੱਕ ਕੁੰਡਾ ਬੁਣਾਈ ਕਰ ਲੈਣਾ। ਇਸ ਕੁੰਡੇ ਨੂੰ ਥੋੜਾ ਜਿਹਾ ਲੂਜ਼ ਰੱਖਾਂਗੇ। ਅੱਗੇ ਚਾਰ ਕੁੰਡੇ ਸਿੱਧੇ, ਚਾਰ ਕੁੰਡੇ ਸਿੱਧੇ ਬੁਣਾਈ ਕਰਨ ਦੇ ਬਾਅਦ ਇਸ ਪੰਜਵੇਂ ਕੁੰਡੇ ਦੇ ਵਿੱਚੋਂ ਆਪਾਂ ਇੱਕ ਲੂਪ ਬਣਾ ਲਵਾਂਗੇ, ਬੁਣਾਈ ਕਰ ਲਵਾਂਗੇ ਔਰ ਲਾਸਟ ਤੇ ਆਪਣਾ ਐਕਸਟਰਾ ਕੁੰਡਾ, ਇਸ ਦੀ ਸਿੱਧੀ ਬੁਣਾਈ, ਇੱਕ ਕੁੰਡਾ ਸਲਿੱਪ ਕਰ ਲਵਾਂਗੇ। ਛੇਵੀਂ ਸਿਲਾਈ ਇਸ ਡਿਜ਼ਾਈਨ ਦੀ, ਛੇਵੀਂ ਸਿਲਾਈ ਇਸ ਡਿਜ਼ਾਈਨ ਦੀ ਲਾਸਟ ਸਿਲਾਈ ਹੈ ਜੀ। ਉਲਟੀ ਸਾਈਡ ਤੋਂ ਇਸ ਸਿਲਾਈ ਵਿੱਚ ਆਪਾਂ ਇਸ ਤਰ੍ਹਾਂ ਪਹਿਲਾ ਕੁੰਡਾ ਐਕਸਟਰਾ ਇਸ ਦੀ ਬੁਣਾਈ ਕਰ ਲੈਣੀ ਹੈ। ਉਸ ਤੋਂ ਅੱਗੇ ਇੱਕ ਕੁੰਡਾ ਆਪਣਾ ਫੇਰ ਐਕਸਟਰਾ ਇਸ ਦੀ ਬੁਣਾਈ ਕਰ ਲੈਣੀ ਹੈ। ਹੁਣ ਜਿਹੜਾ ਕੁੰਡਾ ਆਪਾਂ ਇੱਧਰ ਵਧਾਇਆ ਸੀ ਜੀ, ਇਹਨਾਂ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬੁਣਾਈ ਕਰਨਾ ਇਸ ਤਰ੍ਹਾਂ। ਦੋ ਕੁੰਡਿਆਂ ਦਾ ਇੱਕ ਕੁੰਡਾ, ਫਿਰ ਆਪਣੇ ਤਿੰਨ ਕੁੰਡੇ ਉਲਟੇ, ਅੱਗੇ ਫੇਰ ਦੋ ਕੁੰਡਿਆਂ ਦਾ ਇੱਕ ਕੁੰਡਾ, ਇੱਕ ਕੁੰਡਾ ਉਲਟਾ, ਇੱਥੇ ਦੋ ਕੁੰਡਿਆਂ ਦਾ ਇੱਕ ਕੁੰਡਾ ਬੁਣਾਈ ਕਰ ਦੇਣਾ ਜੀ। ਇੱਕ ਕੁੰਡਾ ਤਿੰਨ ਕੁੰਡੇ ਵਿਚਾਲੇ ਉਲਟੇ, ਅੱਗੇ ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟਾ, ਦੋ ਕੁੰਡਿਆਂ ਦਾ ਇੱਕ ਕੁੰਡਾ, ਵਿਚਕਾਰ ਤਿੰਨ ਕੁੰਡੇ ਉਲਟੇ, ਅੱਗੇ ਦੋ ਕੁੰਡਿਆਂ ਦਾ ਇੱਕ ਕੁੰਡਾ ਬੁਣਾਈ ਕਰ ਦੇਣਾ ਜੀ। ਇੱਥੇ ਆਪਣੇ ਦੋ ਕੁੰਡੇ ਵਧੇ ਸੀ, ਆਪਾਂ ਇਹਨਾਂ ਕੁੰਡਿਆਂ ਨੂੰ ਘਟਾ ਕੇ ਕੁੰਡੇ ਪੂਰੇ ਕਰ ਲਵਾਂਗੇ ਜੀ। ਵਿਚਕਾਰ ਤਿੰਨ ਕੁੰਡੇ ਉਲਟੇ, ਅੱਗੇ ਦੋ ਕੁੰਡਿਆਂ ਦਾ ਇੱਕ ਕੁੰਡਾ, ਇੱਕ ਕੁੰਡਾ ਉਲਟਾ, ਦੋ ਕੁੰਡਿਆਂ ਦਾ ਇੱਕ ਕੁੰਡਾ ਬੁਣਾਈ ਕਰ ਦੇਣਾ ਜੀ। ਵਿਚਕਾਰਲੇ ਤਿੰਨ ਕੁੰਡੇ ਉਲਟੇ ਬੁਣਾਈ ਕਰ ਦੇਣੇ ਆ। ਅੱਗੇ ਦੋ ਕੁੰਡਿਆਂ ਦਾ ਇੱਕ ਕੁੰਡਾ ਬੁਣਾਈ ਕਰ ਦੇਣਾ, ਇੱਕ ਕੁੰਡਾ ਉਲਟਾ ਔਰ ਲਾਸਟ ਵਾਲਾ ਐਕਸਟਰਾ ਕੁੰਡਾ ਆਪਾਂ ਸਲਿੱਪ ਕਰ ਲੈਣਾ। ਇਸ ਦੀ ਸਿੱਧੀ ਸਾਈਡ ਤੇ ਬੁਣਾਈ ਕਰ ਦੇਵਾਂਗੇ। ਇਸ ਤਰ੍ਹਾਂ ਤਿੰਨ ਸਲਾਈਆਂ ਸਿੱਧੀ ਸਾਈਡ ਤੋਂ ਔਰ ਤਿੰਨ ਸਲਾਈਆਂ ਉਲਟੀ ਸਾਈਡ ਤੋਂ ਪਾਉਣ ਤੋਂ ਬਾਅਦ ਆਪਣਾ ਇਹ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ ਜੀ। ਬਣਨ ਦੇ ਵਿੱਚ ਡਿਜ਼ਾਈਨ ਬਹੁਤ ਹੀ ਆਸਾਨ ਹੈ ਜੀ ਔਰ ਬਣਿਆ ਹੋਇਆ ਡਿਜ਼ਾਈਨ ਬਹੁਤ ਹੀ ਸੋਹਣਾ ਲੱਗਦਾ। ਅੱਗੇ ਇਸ ਡਿਜ਼ਾਈਨ ਨੂੰ ਆਪਾਂ ਫਸਟ ਸਿਲਾਈ ਤੋਂ ਰਿਪੀਟ ਕਰਦੇ ਜਾਣਾ ਜੀ। ਫਸਟ ਸਿਲਾਈ ਤੋਂ ਹੀ ਡਿਜ਼ਾਈਨ ਆਪਣਾ ਅੱਗੇ ਰਿਪੀਟ ਹੁੰਦਾ ਜਾਊਗਾ। ਇਸ ਡਿਜ਼ਾਈਨ ਨੂੰ ਆਪਾਂ ਕਿਸੇ ਵੀ ਕਲਰ ਦੇ ਵਿੱਚ ਬਣਾ ਸਕਦੇ ਹਾਂ ਜੀ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।